ਜੀ। ਦੋਹਰਾ। ਫਤਿਹ ਸ਼ਾਹ ਭਾਜਿਓ ਪਿਖਿਓ ਹਰੀ ਚੰਦ ਚੰਦੇਲ। ਚਕ੍ਰਿਤ ਚਿਤ ਚੌਂਪਿਓ ਚਪਿਓ ਗਹੇ ਹਾਥ ਮਹਿ ਸੇਲ। ਫਤਿਹ ਸ਼ਾਹ ਭਾਜਿਓ ਪਿਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦਾ ਜੋ ਭੰਗਾਣੀ ਦੇ ਯੁੱਧ ਦਾ ਪ੍ਰਸੰਗ ਹੈ, ਉਹਦੇ ਵਿੱਚੋਂ ਕੱਲ੍ਹ ਆਪਾਂ ਮਹੰਤ ਕਿਰਪਾਲ ਦਾਸ ਉਦਾਸੀ, ਜਿਨ੍ਹਾਂ ਨੇ ਹਯਾਤ ਖਾਨ ਪਠਾਨ ਦਾ ਕੁਤਕਾ ਮਾਰ ਕੇ ਸਿਰ ਤੋੜਿਆ ਸੀ, ਉਹ ਪ੍ਰਸੰਗ ਆਪਾਂ ਸਰਵਣ ਕੀਤਾ ਸੀਗਾ। ਗੁਰੂ ਮਹਾਰਾਜ ਸਾਹਿਬ ਜੀ ਦੇ ਉੱਪਰ ਇਹ ਪਹਾੜੀ ਰਾਜੇ 3.5 ਲੱਖ ਦੀ ਗਿਣਤੀ ਵਿੱਚ ਚੜ੍ਹਾਈ ਕਰਕੇ ਆਏ ਸੀ ਤੇ ਗੁਰੂ ਸਾਹਿਬ ਦੇ ਕੋਲ ਉਸ ਸਮੇਂ 1700 ਘੋੜਸਵਾਰ ਸਿੱਖ ਸੂਰਮੇ ਸੀਗੇ। ਅਜੇ ਮਹਾਰਾਜ ਨੇ ਉਦੋਂ ਅੰਮ੍ਰਿਤ ਸੰਚਾਰ ਨਹੀਂ ਸੀ ਕੀਤਾ, ਇਸ ਕਰਕੇ ਇਤਿਹਾਸ ਵਿੱਚ ਸਿੱਖ ਸ਼ਬਦ ਉਦੋਂ ਵਰਤਿਆ ਜਾਂਦਾ। ਤੇ ਜਿਹੜੇ ਕੱਲ੍ਹ ਦੱਸਿਆ ਸੀ ਪਠਾਣ 500 ਮਹਾਰਾਜ ਸਾਹਿਬ ਜੀ ਨੂੰ ਧੋਖਾ ਦੇ ਕੇ ਤਨਖਾਹਾਂ ਗੁਰੂ ਘਰ ਵਿੱਚੋਂ ਲੈਂਦੇ ਰਹੇ ਸੀ ਤੇ ਫਿਰ ਪਹਾੜੀ ਰਾਜਿਆਂ ਨਾਲ ਜਾ ਕਰਕੇ ਮਿਲ ਗਏ ਸੀ ਤੇ ਗੁਰੂ ਸਾਹਿਬ ਦੇ ਉੱਪਰ ਹੀ ਚੜ੍ਹਾਈ ਕਰਕੇ ਆ ਗਏ, ਕਿਉਂਕਿ ਹੁਣ ਦੁਨਿਆਵੀ ਸੋਚ ਰੱਖਣ ਵਾਲਾ ਮਨੁੱਖ ਤਾਂ ਇਹੀ ਸੋਚਦਾ ਬਈ ਇੰਨੀ ਜ਼ਿਆਦਾ ਫੌਜ ਚੜ੍ਹ ਕੇ ਆ ਗਈ ਤੇ ਗੁਰੂ ਸਾਹਿਬ ਦੀ ਤਾਂ ਹਾਰ ਪੱਕੀ ਹੈ ਤੇ ਅਸੀਂ ਕਾਹਨੂੰ ਮਰਨਾ, ਤੇ ਨਾਲੇ ਦੁਸ਼ਮਣ ਨਾਲ ਰਲ ਕੇ ਅਸੀਂ ਵੀ ਗੁਰੂ ਘਰ ਨੂੰ ਲੁੱਟ ਲਾਂਗੇ। ਤੇ ਉਹਨਾਂ ਨੇ ਇਸ ਸ਼ਰਤ ਦੇ ਉੱਤੇ ਪਹਾੜੀ ਰਾਜਿਆਂ ਦੀ ਮਦਦ ਕੀਤੀ ਕਿ ਵੀ ਜੇ ਤੁਸੀਂ ਸਾਨੂੰ ਗੁਰੂ ਘਰ ਦੀ ਲੁੱਟ ਮਾਫ ਕਰ ਦਿਓ ਤੇ ਅਸੀਂ ਤੁਹਾਡੀ ਮਦਦ ਕਰਦੇ ਹਾਂ, ਸਾਰਾ ਤੁਹਾਨੂੰ ਭੇਦ ਦਿੰਦੇ ਹਾਂ। ਤੇ ਗੁਰੂ ਘਰ ਦਾ ਸਾਰਾ ਉਹਨਾਂ ਨੇ ਭੇਦ ਦੱਸਿਆ ਫਿਰ ਵੀ ਉੱਥੇ ਕੋਈ ਵੀ ਮਹਾਰਾਜ ਦੇ ਕੋਲ ਸੂਰਮਾ ਨਹੀਂ ਕਹਿੰਦੇ ਲੜਨ ਵਾਲਾ, ਕੇਵਲ 10-12 ਸੂਰਮੇ ਆ। ਇੱਕ ਤਾਂ ਸੰਗੋ ਸ਼ਾਹ ਜੀ ਦਾ ਨਾਂ ਲਿਆ ਕਿ ਮਹਾਰਾਜ ਦੇ ਭੂਆ ਜੀ ਦੇ ਪੰਜੇ ਪੁੱਤਰ ਜਿਹੜੇ ਆ ਉਹ ਲੜਨ ਵਾਸਤੇ ਬੜੇ ਯੋਧੇ ਆ। ਫਿਰ ਮਹਾਰਾਜ ਦੇ ਮਾਮਾ ਜੀ ਮਾਮਾ ਕਿਰਪਾਲ ਚੰਦ ਜੀ, ਉਹਨਾਂ ਬਾਰੇ ਦੱਸਿਆ ਵੀ ਉਹ ਬੜੇ ਲੜਾਕੂ ਯੋਧੇ ਆ। ਇਸ ਤਰ੍ਹਾਂ ਗੁਰੂ ਘਰ ਦਾ ਸਾਰਾ ਭੇਦ ਪਠਾਣਾਂ ਨੇ ਦਿੱਤਾ। ਤੇ ਜਦੋਂ ਹਯਾਤ ਖਾਨ ਪਠਾਣ ਸਾਹਮਣੇ ਆਇਆ ਮੈਦਾਨੇ ਜੰਗ ਵਿੱਚ, ਤੇ ਮਹੰਤ ਕਿਰਪਾਲ ਦਾਸ ਉਦਾਸੀ ਬਾਰੇ ਤੇ ਉਹਨਾਂ ਨੇ ਇਹੀ ਦੱਸਿਆ ਸੀ ਵੀ ਇਹ ਤਾਂ ਸਾਧੂ ਲੋਕ ਆ, ਇਹਨਾਂ ਨੂੰ ਤਾਂ ਲੜਨਾ ਹੀ ਨਹੀਂ ਆਉਂਦਾ। ਪਰ ਮਹੰਤ ਕਿਰਪਾਲ ਦਾਸ ਉਦਾਸੀ ਜੀ ਨੇ ਜਦੋਂ ਵੇਖਿਆ ਬਈ ਇਹ ਨਿਮਕ ਹਰਾਮੀ ਪਠਾਣ ਗੁਰੂ ਘਰ ਚੋਂ ਲੰਗਰ ਛਕਦੇ ਰਹੇ ਤੇ ਮਹਾਰਾਜ ਦੇ ਉੱਪਰ ਹੀ ਚੜ੍ਹਾਈ ਕਰਕੇ ਅੱਗੇ ਆ ਗਏ। ਹਯਾਤ ਖਾਨ ਨੇ ਕਿੰਨੇ ਸਿੱਖ ਸ਼ਹੀਦ ਕਰ ਦਿੱਤੇ ਤੀਰ ਮਾਰ ਮਾਰ ਕੇ। ਫਿਰ ਮਹੰਤ ਜੀ ਨੇ ਆਖਿਆ, ਮਹਾਰਾਜ ਵੀ ਮੈਨੂੰ ਆਗਿਆ ਦਿਓ। ਮਹਾਰਾਜ ਕਿਹਾ ਵੀ ਤੁਸੀਂ ਤਾਂ ਸੰਤ ਲੋਕ ਹੋ, ਤੁਸੀਂ ਸਾਨੂੰ ਵਰ ਦਿਓ ਵੀ ਸਾਡੀ ਜਿੱਤ ਹੋਵੇ। ਤੇ ਫਿਰ ਮਹੰਤ ਜੀ ਨੇ ਆਖਿਆ, ਮਹਾਰਾਜ ਅਸੀਂ ਕੌਣ ਆਪ ਜੀ ਨੂੰ ਵਰ ਦੇਣ ਵਾਲੇ, ਆਪ ਜੀ ਦੀ ਜਿੱਤ ਤਾਂ ਸਦਾ ਹੀ ਹੈ। ਮਹਾਰਾਜ ਮੈਨੂੰ ਵੀ ਆਪ ਅਮਰ ਕਰ ਦਿਓ, ਬਖਸ਼ਿਸ਼ ਕਰੋ, ਮੈਂ ਇਸ ਪਠਾਣ ਨੂੰ ਮਾਰ ਕੇ ਤੇ ਇਹ ਆਪਣਾ ਜੋ ਗੁਰੂ ਘਰ ਦੀ ਸੇਵਾ ਕੀਤੀ ਹੈ ਉਹਦਾ ਮਹਾਰਾਜ ਸੱਚੇ ਪਾਤਸ਼ਾਹ ਮੈਂ ਵੀ ਭਾਰ ਉਤਾਰ ਸਕਾਂ। ਤੇ ਸਤਿਗੁਰੂ ਜੀ ਨੇ ਫਿਰ ਪੁੱਛਿਆ ਸੀ, ਮਹੰਤ ਜੀ ਤੁਸੀਂ ਮਾਰੋਗੇ ਕੀ, ਚਲਾਓਗੇ ਕੀ, ਸ਼ਸਤਰ ਕਿਹੜਾ ਤੁਹਾਡੇ ਕੋਲ? ਤੇ ਮਹੰਤ ਕਿਰਪਾਲ ਦਾਸ ਜੀ ਨੇ ਕਿਹਾ, ਮਹਾਰਾਜ ਮੇਰੇ ਕੋਲ ਕੁਤਕਾ ਲੱਕੜ ਦਾ, ਇਹਦੇ ਨਾਲ ਹੀ ਮੈਂ ਇਸ ਨਿਮਕ ਹਰਾਮੀ ਨੂੰ ਮਾਰ ਦਿਆਂਗਾ। ਤੇ ਕਿਵੇਂ ਫਿਰ ਜਦੋਂ ਮਹੰਤ ਕਿਰਪਾਲ ਦਾਸ ਜੀ ਮੈਦਾਨੇ ਜੰਗ ਵਿੱਚ ਆਏ, ਜਿੱਥੇ ਤੀਰ ਚੱਲਦੇ ਸੀ, ਗੋਲੀਆਂ ਚੱਲ ਰਹੀਆਂ ਸੀਗੀਆਂ, ਤੇ ਜਦੋਂ ਮੈਦਾਨੇ ਜੰਗ ਵਿੱਚ ਉਤਰੇ ਤੇ ਹਯਾਤ ਖਾਨ ਪਠਾਨ ਨੂੰ ਫਿਰ ਲਲਕਾਰਾ ਮਾਰਿਆ। ਹਯਾਤ ਖਾਨ ਪਠਾਨ ਸਾਹਮਣੇ ਆਇਆ। ਦੱਸਿਆ ਸੀ ਕਵੀ ਜੀ ਨੇ ਵੀ ਜਿਵੇਂ ਸੱਪ ਦੀ ਪੂਛ ਤੇ ਪੈਰ ਧਰੀਏ ਤੇ ਸੱਪ ਗੁੱਸੇ ਨਾਲ ਪਿਛਾਂਹ ਨੂੰ ਮੁੜਦਾ ਨਾ, ਜਾਂ ਹਯਾਤ ਖਾਨ ਪਠਾਨ ਪਿਛਾਂਹ ਨੂੰ ਮੁੜਿਆ। ਤੇ ਉਹਨੇ ਆਉਂਦਿਆਂ ਹੀ ਮਹੰਤ ਜੀ ਦੇ ਸਿਰ ਦੇ ਉੱਤੇ ਗਲੇ ਦਾ ਵਾਰ ਜਿਹੜਾ ਸੀ ਉਹ ਕੱਢ ਦਿੱਤਾ ਬੜੇ ਜ਼ੋਰ ਨਾਲ, ਤੇ ਕੁਤਕਾ ਅੱਗੇ ਕਰਕੇ ਮਹੰਤ ਜੀ ਨੇ ਵਾਰ ਰੋਕ ਲਿਆ। ਤੇ ਵਾਰ ਰੋਕ ਕੇ ਇੰਨੇ ਜ਼ੋਰ ਨਾਲ ਮਹੰਤ ਜੀ ਉਛਲੇ, ਕਾਠੀ ਦਾ ਆਸਣ ਛੱਡ ਦਿੱਤਾ, ਦੋਵਾਂ ਹੱਥਾਂ 'ਚ ਫੜਿਆ ਕੁਤਕਾ, ਬਾਜੂਆਂ ਨਾਲ ਘੁਮਾ ਕੇ ਸਿਰ ਦੇ ਉੱਤੋਂ ਦੀ ਹਯਾਤ ਖਾਨ ਦੇ ਸਿਰ 'ਚ ਮਾਰਿਆ। ਲੋਹੇ ਦਾ ਟੋਪ ਪਾਇਆ ਸੀ ਉਹਨੇ, ਤੇ ਲੋਹੇ ਦੇ ਟੋਪ ਦੇ ਸਮੇਤ ਹੀ ਸਿਰ ਜਿਹੜਾ ਸੀ ਤੋੜ ਦਿੱਤਾ। ਤੇ ਮਹਾਰਾਜ ਨੇ ਫਿਰ ਉਹ ਆਪਣੀਆਂ ਅੱਖਾਂ ਨਾਲ ਵੇਖ ਕੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੇਖ ਰਹੇ ਸੀ, ਤੇ ਮਹਾਰਾਜ ਨੇ ਵੇਖ ਕਰਕੇ ਫਿਰ ਆਖਿਆ, ਉਠੀ ਛਿਛ ਇਛੰ ਕੜਾ ਮੇਝ ਜੋਰੰ। ਮਹਾਰਾਜ ਕਹਿੰਦੇ ਵੀ ਇੰਨੇ ਜ਼ੋਰ ਦੀ ਮਹੰਤ ਜੀ ਨੇ ਕੁਤਕਾ ਮਾਰਿਆ ਵੀ ਮਿੱਝ ਦੀਆਂ ਛਿੱਟਾਂ ਉੱਠੀਆਂ, ਲਹੂ ਦੀਆਂ ਛਿੱਟਾਂ ਉੱਠੀਆਂ ਤੇ ਸਿਰ ਤੋੜ ਕੇ ਸਿੱਟ ਦਿੱਤਾ ਹਯਾਤ ਖਾਨ ਪਠਾਨ ਦਾ। ਤੇ ਸਾਰੇ ਜਿਹੜੇ ਸੀ ਪਹਾੜੀਆਂ ਦੀ ਸੈਨਾ ਹੈਰਾਨ ਹੋ ਗਈ। ਸਿੱਖ ਸੂਰਮੇ ਵੀ ਵੇਖ ਰਹੇ ਸੀ, ਸਾਰੇ ਬੜੇ ਹੈਰਾਨ ਹੋ ਗਏ। ਫਿਰ ਇਹ ਜੰਗ ਲਗਾਤਾਰ ਇਵੇਂ ਚੱਲ ਰਹੀ ਹੈ। ਇਹ ਜਿਹੜੇ ਨਿਮਕ ਹਰਾਮੀ ਪਠਾਨ ਹੈ, ਇਹ ਅੱਗੇ ਵੱਧ ਕਰਕੇ ਜਿਵੇਂ ਲੜ ਰਹੇ ਹੈ। ਮਹਾਰਾਜ ਨੇ ਇਸ ਦੇ ਵਿੱਚ ਹੋਰ ਕੀ ਕੀ ਕੌਤਕ ਕੀਤੇ, ਇੱਕ ਹੋਰ ਵਿਸ਼ੇਸ਼ ਕੌਤਕ ਦਾ ਪ੍ਰਸੰਗ ਕੇਵਲ 20 ਕੁ ਮਿੰਟ ਹੀ ਆਪਾਂ ਸੁਣਾ ਕੇ ਤੇ ਫਿਰ ਤੁਹਾਡੀ ਗੱਤਕੇ ਦੀ ਕਲਾਸ ਲੱਗ ਜਾਣੀ ਹੈ। ਇਹ ਸ਼ਸਤਰ ਤੇ ਸਾਡੇ ਅੰਦਰ ਜਿਹੜੀ ਵਿੱਦਿਆ ਉਹ ਤਾਂ ਸਾਡਾ ਸਾਥ ਦਿੰਦੀ ਹੈ ਵੀ ਜੇ ਅਸੀਂ ਧਰਮੀ ਆ ਤਾਂ। ਜੇ ਅਸੀਂ ਧਰਮ ਨਹੀਂ ਨਾ ਕਮਾਉਂਦੇ ਤੇ ਅਧਰਮ ਦੇ ਪੱਖ 'ਚ ਲੜਦੇ ਹਾਂ, ਫਿਰ ਸਾਨੂੰ ਸਾਰੀ ਸ਼ਸਤਰ ਵਿੱਦਿਆ ਕੰਮ ਨਹੀਂ ਆਉਂਦੀ। ਭਾਵੇਂ ਕਿੰਨੇ ਸਿਆਣੇ ਹੋਈਏ, ਕਿੰਨੀ ਵਿੱਦਿਆ ਆਉਂਦੀ ਹੋਵੇ। ਮਹਾਰਾਜ ਨੇ ਇਸ ਕਰਕੇ ਸਾਨੂੰ ਇਹ ਆਗਿਆ ਕੀਤੀ ਹੈ ਵੀ ਧਰਮ ਦਾ ਪੱਖ ਨਹੀਂ ਕਦੇ ਛੱਡਣਾ। ਜਿਹੜਾ ਮਹਾਂਭਾਰਤ ਦੇ ਵਿੱਚ ਇੱਕ ਸੂਰਮਾ ਸੀ, ਉਹਦਾ ਨਾਂ ਹੈ ਕਰਨ, ਮਹਾਬਲੀ ਕਰਨ। ਤੇ ਉਹ ਜਦੋਂ ਅਰਜਨ ਨਾਲ ਲੜ ਰਿਹਾ ਸੀ, ਹੈਗਾ ਉਹ ਅਰਜਨ ਤੋਂ ਜ਼ਿਆਦਾ ਧਨੁਸ਼ ਧਰ ਸੀ ਵੱਡਾ, ਪਰ ਉਹ ਅਧਰਮ ਦੇ ਪੱਖ 'ਚ ਲੜ ਰਿਹਾ ਸੀ, ਦੁਰਯੋਧਨ ਦੇ ਪੱਖ 'ਚ ਲੜ ਰਿਹਾ ਸੀ। ਜਦੋਂ ਉਹਨੂੰ ਵਿੱਦਿਆ ਦੀ ਲੋੜ ਪਈ, ਉਹਨੂੰ ਸਾਰੀ ਵਿੱਦਿਆ ਭੁੱਲ ਗਈ, ਕੰਮ ਹੀ ਨਹੀਂ ਆਈ ਉਹਦੇ ਕੋਈ ਵਿੱਦਿਆ ਉਹਦੀ ਕਮਾਈ ਹੋਈ। ਜਿਹੜਾ ਪਾਪ ਦੇ ਪੱਖ 'ਚ ਲੜਦਾ ਹੈ, ਜਿਹੜਾ ਜ਼ੁਲਮ ਦੇ ਪੱਖ 'ਚ ਲੜਦਾ ਹੈ, ਉਹਦੇ ਕੋਲ ਵਿੱਦਿਆ ਹੋਵੇ ਵੀ, ਤਾਕਤ ਹੋਵੇ ਵੀ, ਤਾਕਤ ਹੁਣ 3.5 ਲੱਖ ਦੀ ਗਿਣਤੀ 'ਚ ਫੌਜ ਚੜ੍ਹ ਕੇ ਆਈ ਤੇ ਗਿਣਤੀ ਥੋੜ੍ਹੀ ਹੈ ਕਿਤੇ। ਤੇ ਇੱਕ ਮਹਾਰਾਜ ਦੇ ਕੋਲ ਤੇ 1700 ਘੋੜਸਵਾਰ ਆ, ਇੱਕ ਪਾਸੇ 3.5 ਲੱਖ ਫੌਜੀ, ਤਾਕਤ ਕਿੰਨੀ ਜ਼ਿਆਦਾ, ਬੰਦੂਕਾਂ ਕਿੰਨੀਆਂ ਜ਼ਿਆਦੀਆਂ, ਗੋਲੀਆਂ ਕਿੰਨੀਆਂ ਜ਼ਿਆਦੀਆਂ, ਸ਼ਸਤਰ ਕਿੰਨੇ ਜ਼ਿਆਦੇ ਸਾਰੇ, ਪਰ ਫਿਰ ਵੀ ਉਹਨਾਂ ਦੀ ਕਰਾਰੀ ਹਾਰ ਹੋਈ। ਇੱਕ ਤਾਂ ਸਮਰੱਥ ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪ ਨੇ, ਤੇ ਮਹਾਰਾਜ ਨੇ ਜਿਹੜਾ ਸਾਨੂੰ ਇਹ ਸੁਨੇਹਾ ਦਿੱਤਾ ਉਹ ਇਹ ਹੈ ਬਈ ਜਦੋਂ ਤੁਸੀਂ ਰੱਬੀ ਪਿਆਰ ਵਿੱਚ ਜ਼ੁਲਮ ਨੂੰ ਨਾਸ਼ ਕਰਨ ਲਈ ਲੜਦੇ ਆ ਨਾ, ਉਦੋਂ ਸਾਰੀਆਂ ਸ਼ਕਤੀਆਂ ਤੁਹਾਨੂੰ ਫਿਰ ਸਾਥ ਦਿੰਦੀਆਂ।
ਗੁਪਤ ਰੂਪ ਵਿੱਚ ਤੁਹਾਡੇ ਅੰਦਰ ਇਹੋ ਜਿਹੀ ਉਹ ਸ਼ਕਤੀ ਪ੍ਰਗਟ ਕਰਦੇ, ਇਹੋ ਜਿਹਾ ਬਲ ਪ੍ਰਗਟ ਕਰਦੇ ਆ ਕਿ ਤੁਹਾਡੀ ਜਿੱਤ ਨਿਸ਼ਚਿਤ ਹੁੰਦੀ ਹੈ। ਕਿਉਂਕਿ ਮਹਾਰਾਜ ਨੇ ਕਿਹਾ ਵੀ ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦਿਓ ਏ। ਤੁਹਾਨੂੰ ਆਪਣੇ ਆਪ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਮੈਂ ਧਰਮ ਦੇ ਪੱਖ 'ਚ ਹਾਂ ਕਿ ਜਾਂ ਪਾਪ ਦੇ ਪੱਖ 'ਚ ਹਾਂ। ਤੇ ਜੇ ਪਾਪ ਦੇ ਪੱਖ 'ਚ ਹੋਵੇ, ਪਤਾ ਵੀ ਹੈ ਵੀ ਇਹ ਪਾਪ ਹੈ, ਫਿਰ ਵੀ ਉਹਦਾ ਪੱਖ ਲੈ ਰਹੇ ਹੋ, ਫਿਰ ਤੁਹਾਡੀ ਜਿੱਤ ਨਹੀਂ ਹੋ ਸਕਦੀ, ਹਾਰ ਨਿਸ਼ਚਿਤ ਹੈ ਪੱਕੀ। ਤੇ ਮਹਾਰਾਜ ਦੇ ਕੋਲ ਇੱਕ ਹਲਵਾਈ ਸਿੱਖ ਹੈ, ਤੇ ਹਲਵਾਈ ਦਾ ਕੰਮ ਹੁੰਦਾ ਜਲੇਬੀਆਂ ਕੱਢਣੀਆਂ, ਲੱਡੂ ਵੱਟਣੇ, ਬਰਫੀ ਬਣਾਉਣੀ। ਤੇ ਉਹ ਵੀ ਯੁੱਧ ਵੇਖ ਰਿਹਾ ਸੀ, ਤੇ ਉਹਦਾ ਦਿਲ ਕੀ ਕੀਤਾ ਵੇਖ ਕਰਕੇ ਯੁੱਧ, ਉਹ ਪ੍ਰਸੰਗ ਫਿਰ ਆਪਾਂ ਸੁਣਾ ਕੇ ਤੇ ਸਮਾਪਤੀ ਕਰਾਂਗੇ। 20-25 ਮਿੰਟ ਲੱਗਣੇ ਤੇ ਬੜੇ ਧਿਆਨ ਨਾਲ ਸੁਣਿਓ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਵੇਂ ਉਸ ਸਿੱਖ ਦੇ ਉੱਤੇ ਕਿਰਪਾ ਕਰਦੇ ਆ। ਤੇ ਮਹਾਰਾਜ ਨੂੰ ਚੇਤੇ ਕਰਦੇ ਆ, ਇੱਕ ਵਾਰੀ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸ੍ਰੀ ਕਲਗੀਧਰ ਜਹ ਥਿਰੇ।
ਜਿੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਆਪ ਬੀਰ ਆਸਣ ਲਾ ਕੇ, ਉੱਥੇ ਨਾ ਤੀਰਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਹੈ ਜਿੱਥੇ ਮਹਾਰਾਜ ਨੇ ਬੀਰ ਆਸਣ ਲਾਇਆ ਸੀ, ਉੱਥੇ ਮਹਾਰਾਜ ਜਿੱਥੇ ਆਪ ਸਤਿਗੁਰੂ ਜੀ ਬੈਠੇ ਹੋਏ ਨੇ ਬੀਰ ਆਸਣ ਲਾ ਕਰਕੇ।
ਹਲਵਾਈ ਸਿੱਖ ਏਕ।
ਇੱਕ ਮਹਾਰਾਜ ਦਾ ਹਲਵਾਈ ਸਿੱਖ ਹੈ ਸਤਿਗੁਰੂ ਜੀ ਦੇ ਕੋਲ ਉਸ ਸਮੇਂ ਉੱਥੇ ਆਇਆ।
ਹਾਥ ਜੋਰ ਬੋਲਤ ਭਇਓ।
ਹੱਥ ਜੋੜ ਕਰਕੇ ਮਹਾਰਾਜ ਨੂੰ ਬੇਨਤੀ ਕਰਨ ਲੱਗਾ,
ਸੁਨਿਓ ਹੋ ਉਦਦ ਬਿਬੇਕ।
ਹੇ ਗਿਆਨ ਦੇ ਸਮੁੰਦਰ ਸਤਿਗੁਰੂ ਜੀ, ਮੇਰੀ ਬੇਨਤੀ ਸੁਣਨਾ ਕਰੋ।
ਸਵਈਆ ਛੰਦ। ਅਧਿਕ ਲਾਲਸਾ ਮੋਹਿ ਹਿਰਦੇ ਮਹਿ।
ਕੀ ਬੇਨਤੀ ਕਰਦਾ ਹਲਵਾਈ ਸਿੱਖ? ਕਹਿੰਦਾ ਮਹਾਰਾਜ ਬਹੁਤ ਜ਼ਿਆਦੀ ਇੱਛਾ ਹੈ ਮੇਰੇ ਮਨ ਦੇ ਅੰਦਰ,
ਪ੍ਰਭ ਕੇ ਕਾਮ ਅਰੂ ਰਨ ਥਾਨ।
ਮਹਾਰਾਜ ਮੈਂ ਵੀ ਤੁਹਾਡੇ ਕਿਸੇ ਕੰਮ ਆ ਸਕਾਂ ਤੇ ਮੈਦਾਨੇ ਜੰਗ ਵਿੱਚ ਮੈਂ ਵੀ ਦੁਸ਼ਮਣ ਦੇ ਅੱਗੇ ਅੜ ਕੇ ਲੋਹਾ ਲੈ ਸਕਾਂ। ਮਹਾਰਾਜ ਮੇਰੀ ਇਹ ਬੜੀ ਲਾਲਸਾ ਹੈ,
ਸ਼ਸਤਰ ਹਾਥ ਮਹਿ ਗਹੇ ਨ ਕਬਹੂੰ।
ਪਰ ਮਹਾਰਾਜ ਮੈਂ ਲੜਨਾ ਨਹੀਂ ਜਾਣਦਾ। ਵੇਖੋ ਹਲਵਾਈ ਸਿੱਖ ਬੇਨਤੀ ਕਰ ਰਿਹਾ ਵੀ ਮਹਾਰਾਜ ਮੇਰੀ ਇੱਛਾ ਹੈ ਵੀ ਮੈਂ ਮੈਦਾਨੇ ਜੰਗ ਵਿੱਚ ਦੁਸ਼ਮਣ ਨਾਲ ਲੋਹਾ ਲਵਾਂ, ਤੁਹਾਡੇ ਕਿਸੇ ਕੰਮ ਆ ਸਕਾਂ, ਪਰ ਮਹਾਰਾਜ ਮੈਂ ਸ਼ਸਤਰ ਕਦੇ ਵੀ ਹੱਥ ਵਿੱਚ ਨਹੀਂ ਫੜੇ।
ਤੋਮਰ ਤੁਪਕ ਨਾ ਬਾਨ ਕਿਰਪਾਨ।
ਨਾ ਮੈਨੂੰ ਤੋਮਰ ਬਰਛਾ ਚਲਾਉਣਾ ਆਉਂਦਾ, ਨਾ ਤੀਰ ਕਮਾਨ ਚਲਾਉਣਾ ਆਉਂਦਾ ਤੇ ਨਾ ਮਹਾਰਾਜ ਬੰਦੂਕ ਚਲਾਉਣੀ ਆਉਂਦੀ ਹੈ।
ਤਉ ਹੋਤ ਉਤਸ਼ਾਹਿ ਬਡੋ ਉਰ।
ਤਾਂ ਵੀ ਮਹਾਰਾਜ ਮੇਰੇ ਮਨ ਦੇ ਵਿੱਚ ਨਾ ਬਹੁਤ ਜ਼ਿਆਦਾ ਉਤਸ਼ਾਹ ਹੋ ਰਿਹਾ, ਬੜਾ ਮੈਨੂੰ ਜੋਸ਼ ਆ ਰਿਹਾ ਜੰਗ ਵੇਖ ਕਰਕੇ।
ਹਤਉ ਰਿਪੂ ਕੋ ਕਰਹੁ ਬਖਾਨ।
ਇਹ ਮਹਾਰਾਜ ਤੁਸੀਂ ਮੈਨੂੰ ਅਸ਼ੀਰਵਾਦ ਦਿਓ ਕਿ ਮੈਂ ਦੁਸ਼ਮਣ ਨੂੰ ਮਾਰਾਂ ਜਾ ਕੇ ਮੈਦਾਨੇ ਜੰਗ ਵਿੱਚ।
ਦੇਹੁ ਤੁਰੰਗਮ ਤੇ ਅਰੂੜ ਹੋਏ।
ਮਹਾਰਾਜ ਮੈਨੂੰ ਵੀ ਇੱਕ ਘੋੜਾ ਦਿਓ ਤੇ ਮੈਂ ਉਸ ਘੋੜੇ ਦੇ ਉੱਤੇ ਸਵਾਰ ਹੋਵਾਂ।
ਖੜਗ ਦੇਹੁ ਪੁਨ ਸਿਪਰ ਮਹਾਨ।
ਮੈਨੂੰ ਕਿਰਪਾਨ ਦਿਓ, ਫਿਰ ਵੱਡੀ ਢਾਲ ਦਿਓ ਸੱਚੇ ਪਾਤਸ਼ਾਹ, ਜਿਸ ਨਾਲ ਮੈਂ ਯੁੱਧ ਕਰ ਸਕਾਂ।
ਸ੍ਰੀ ਕਲਗੀਧਰ ਸੁਨ ਮੁਸਕਾਨੇ।
ਉਹ ਹਲਵਾਈ ਸਿੱਖ ਦੀ ਬੇਨਤੀ ਸੁਣ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਹੱਸਣ ਲੱਗ ਪਏ ਵੀ ਉਹਨੇ ਕਦੇ ਕਿਰਪਾਨ ਨਹੀਂ ਫੜੀ, ਨਾ ਉਹਨੂੰ ਢਾਲ ਫੜੀ ਕਦੇ, ਨਾ ਉਹਨੂੰ ਸ਼ਸਤਰ ਚਲਾਉਣੇ ਆਉਂਦੇ ਆ। ਤੇ ਮਹਾਰਾਜ ਨੂੰ ਆ ਕੇ ਕਹਿੰਦਾ, ਸੱਚੇ ਪਾਤਸ਼ਾਹ ਵੀ ਕਿਰਪਾ ਕਰੋ, ਮੈਂ ਵੀ ਮੈਦਾਨੇ ਜੰਗ ਵਿੱਚ ਜਾ ਕੇ ਦੁਸ਼ਮਣ ਨਾਲ ਲੋਹਾ ਲੈਣਾ ਚਾਹੁੰਦਾ, ਤੇ ਮੈਨੂੰ ਕਿਰਪਾ ਕਰਕੇ ਦੱਸੋ। ਸੱਚੇ ਪਾਤਸ਼ਾਹ ਮਹਾਰਾਜ ਉਸ ਦੀ ਬੇਨਤੀ ਸੁਣ ਕਰਕੇ ਮਹਾਰਾਜ ਹੱਸਣ ਲੱਗ ਪਏ।
ਕੋਤਲ ਖਰੇ ਤੁਰੰਗਮ ਹੇਰ।
ਮਹਾਰਾਜ ਸਾਹਿਬ ਜੀ ਕਹਿੰਦੇ ਵੀ ਜਾਓ, ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਕਿਹਾ ਵੀ ਵੇਖੋ ਜਿਹੜਾ ਤਬੇਲੇ 'ਚ ਘੋੜਾ ਸੋਹਣਾ ਖਲੋਤਾ ਹੋਵੇ।
ਜਿਨ ਕੋ ਬਿਰਦ ਗਰੀਬ ਨਿਵਾਜਨ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਿਨ੍ਹਾਂ ਦਾ ਬਿਰਦ ਗਰੀਬਾਂ ਨੂੰ ਨਿਵਾਜਣ ਵਾਲਾ ਹੈ। ਸਤਿਗੁਰੂ ਜੀ ਨਿਮਾਣੇ ਨੂੰ ਮਾਣ ਦਿੰਦੇ ਆ, ਗਰੀਬ ਨਿਵਾਜ। ਜਿਹੜਾ ਪਹਿਲੋਂ ਹੀ ਮਾਣ 'ਚ ਭਰਿਆ ਹੋਵੇ ਤੇ ਉਹਨੂੰ ਮਹਾਰਾਜ ਪਸੰਦ ਨਹੀਂ ਕਰਦੇ। ਜਿਹੜਾ ਪਹਿਲੋਂ ਹੀ ਹੰਕਾਰ ਵਿੱਚ ਭਰਿਆ ਹੋਵੇ ਉਹਨੂੰ ਸਤਿਗੁਰੂ ਜੀ ਪਸੰਦ ਨਹੀਂ ਕਰਦੇ ਕਦੇ ਵੀ, ਕਿਉਂਕਿ ਗੁਰੂ ਸਾਹਿਬ ਦੇ ਘਰ ਦੇ ਅੰਦਰ ਨਿਮਾਣੇ ਨੂੰ ਮਾਣ ਮਿਲਦਾ। ਇਹ ਵਿਚਾਰਾ ਨਿਮਾਣਾ ਹਲਵਾਈ ਬਰਫੀ ਬਣਾਉਣੀ ਜਾਣਦਾ, ਜਲੇਬੀਆਂ ਕੱਢਣੀਆਂ ਜਾਣਦਾ ਤੇ ਸ਼ੱਕਰਪਾਰੇ ਬਣਾਉਣੇ ਜਾਣਦਾ, ਪਰ ਇਹਨੂੰ ਲੜਨਾ ਤਾਂ ਆਉਂਦਾ ਹੀ ਨਹੀਂ। ਪਰ ਮਨ ਦੇ ਵਿੱਚ ਇਹਦੇ ਚਾਹਨਾ ਆ ਗਈ, ਇੱਛਾ ਆ ਗਈ ਤੇ ਗੁਰੂ ਸਾਹਿਬ ਨੂੰ ਆ ਕਰਕੇ ਇਸਨੇ ਬੇਨਤੀ ਕੀਤੀ।
ਜਿਨ ਕੋ ਬਿਰਦ ਗਰੀਬ ਨਿਵਾਜਨ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਿਨ੍ਹਾਂ ਦਾ ਬਿਰਦ ਗਰੀਬਾਂ ਨੂੰ ਨਿਵਾਜਣ ਵਾਲਾ ਹੈ।
ਲਿਹੋ ਕਮੈਤ ਚੜੀਏ ਬਿਨ ਦੇਰ।
ਮਹਾਰਾਜ ਕਹਿੰਦੇ ਚੰਗਾ ਭਈ ਸਿੱਖਾ, ਤੂੰ ਕਮੈਤ ਘੋੜਾ ਲੈ ਲੈ ਤੇ ਬਿਨਾਂ ਦੇਰ ਤੋਂ ਫਿਰ ਘੋੜੇ ਤੇ ਸਵਾਰ ਹੋ ਜਾ।
ਹੁਕਮ ਪਾਏ ਗਹਿ ਵਾਗ ਅਰੂਢਿਓ।
ਹਰ ਸਿੰਘ ਨੂੰ ਉੱਧਰ ਲੰਗਰ 'ਚ ਲੈ ਜਾਓ ਥੋੜ੍ਹਾ ਚਿਰ। ਤੇ ਇਸ ਤਰ੍ਹਾਂ ਘੋੜੇ ਦੀ ਵਾਗ ਪਕੜ ਕਰਕੇ ਤੇ ਫਿਰ ਉਹ ਜਿਹੜਾ ਹਲਵਾਈ ਸਿੱਖ ਸੀ ਘੋੜੇ ਦੇ ਉੱਤੇ ਅਸਵਾਰ ਹੋ ਗਿਆ।
ਪ੍ਰਭ ਜੀ ਦੀਜੇ ਸ਼ਸਤਰ ਬਡੇਰ।
ਕਹਿਣ ਲੱਗਾ, ਮਹਾਰਾਜ ਮੈਨੂੰ ਕੋਈ ਵੱਡਾ ਸ਼ਸਤਰ ਵੀ ਦਿਓ। ਜਿਹਨੂੰ ਘੋੜੇ ਤੇ ਸਵਾਰੀ ਨਾ ਕੀਤੀ ਹੋਵੇ ਤੇ ਉਹਦੇ ਕੋਲ ਸਿੱਧਾ ਘੋੜੇ ਤੇ ਬੈਠਾ ਵੀ ਨਹੀਂ ਜਾਂਦਾ। ਤੇ ਪਹਿਲੀ ਵਾਰ ਹੀ ਘੋੜੇ ਤੇ ਚੜ੍ਹਿਆ। ਮਹਾਰਾਜ ਕਹਿੰਦੇ ਵੀ ਦਿਓ ਘੋੜਾ ਇਹਨੂੰ। ਘੋੜੇ ਤੇ ਚੜ੍ਹ ਗਿਆ ਤੇ ਗੁਰੂ ਸਾਹਿਬ ਨੂੰ ਕਹਿੰਦਾ, ਮਹਾਰਾਜ ਮੈਨੂੰ ਕੋਈ ਵੱਡਾ ਸ਼ਸਤਰ ਦਿਓ ਲੜਨ ਵਾਸਤੇ।
ਤੋਮਰ ਕਿਦੋਂ ਤੁਪਕ ਧਨ ਤੀਰ।
ਮਹਾਰਾਜ ਜਾਂ ਤਾਂ ਧਨੁਸ਼ ਤੀਰ ਜਿਹੜਾ ਤੀਰ ਕਮਾਨ ਦਿਓ, ਜਾਂ ਤੋਮਰ ਬਰਛਾ ਦਿਓ, ਜਾਂ ਮਹਾਰਾਜ ਮੈਨੂੰ ਬੰਦੂਕ ਹੀ ਦਿਓ ਕਿ ਮੈਂ ਚਲਾਵਾਂ ਮੈਦਾਨੇ ਜੰਗ ਵਿੱਚ ਜਾ ਕਰਕੇ,
ਕੇ ਜੋ ਮੈਂ ਹਤੋਂ ਕੇ ਦੇਹੋ ਸ਼ਮਸ਼ੇਰ।
ਕਿ ਜਾਂ ਜਿਹੜੀ ਮੈਂ ਮਾਰਾਂ ਫੜ ਕੇ ਹੱਥ ਵਿੱਚ ਉਹ ਸ਼ਮਸ਼ੇਰ ਤਲਵਾਰ ਦੇ ਦਿਓ।
ਬਿਗਸਤ ਖੜਗ ਸਿਪਰ ਤਬ ਬਖਸ਼ੇ।
ਮਹਾਰਾਜ ਨੇ ਖੁਸ਼ ਹੋ ਕਰਕੇ ਇੱਕ ਢਾਲ ਤੇ ਕਿਰਪਾਨ ਜਿਹੜੀ ਸੀ ਨਾ ਫਿਰ ਸਿੱਖ ਨੂੰ ਦੇਣਾ ਕੀਤੀ ਲਾਲ ਚੰਦ ਨੂੰ।
ਬੂਝਤ ਭਇਓ ਹਤਨ ਕਉ ਦਾਏ।
ਤੇ ਹੁਣ ਫੜ ਤਾਂ ਲਈ, ਮਹਾਰਾਜ ਸਾਹਿਬ ਜੀ ਨੇ ਦਿੱਤੀ ਤੇ ਪੁੱਛਣ ਲੱਗ ਪਿਆ ਮਹਾਰਾਜ ਵੀ ਇਹਨੂੰ ਮਾਰਨਾ ਕਿਵੇਂ ਆ, ਵੀ ਚਲਾਉਣਾ ਕਿਵੇਂ ਆ। ਸਤਿਗੁਰੂ ਜੀ ਨੇ ਉਹ ਕਿਰਪਾਨ ਤੇ ਢਾਲ ਦੇ ਦਿੱਤੀ ਤੇ ਕਹਿੰਦਾ ਮਹਾਰਾਜ ਇਹਨੂੰ ਫੜਾਂ ਕਿਵੇਂ ਤੇ ਚਲਾਵਾਂ ਕਿਵੇਂ।
ਕਿਸ ਕਰ ਸਿਪਰ ਗਹੋਂ ਕਿਸ ਮੈਂ ਅਸ।
ਮਹਾਰਾਜ ਕਿਹੜੇ ਹੱਥ ਵਿੱਚ ਮੈਂ ਢਾਲ ਫੜਾਂ ਤੇ ਕਿਹੜੇ ਹੱਥ ਵਿੱਚ ਕਿਰਪਾਨ ਫੜਾਂ, ਇਹ ਵੀ ਨਹੀਂ ਪਤਾ। ਤੇ ਵੇਖ ਲਓ ਮੈਦਾਨੇ ਜੰਗ ਵਿੱਚ ਲੜਨ ਚੱਲਿਆ ਭਾਈ ਲਾਲ ਚੰਦ ਮਹਾਰਾਜ ਦਾ ਸਿੱਖ, ਹਲਵਾਈ ਸਿੱਖ। ਕਹਿੰਦਾ ਮਹਾਰਾਜ ਮੈਨੂੰ ਦੱਸੋ ਵੀ ਮੈਂ ਕਿਹੜੇ ਹੱਥ ਵਿੱਚ ਕਿਰਪਾਨ ਫੜਾਂ ਤੇ ਕਿਹੜੇ ਹੱਥ ਵਿੱਚ ਢਾਲ ਫੜਾਂ
ਕਿਮ ਮਾਰੋ ਮੋਹਿ ਦੇਹੁ ਬਤਾਏ।
ਤੇ ਕਿਵੇਂ ਮਾਰਾਂ ਮੈਂ, ਇਹ ਵੀ ਮੈਨੂੰ ਬਤਾ ਦਿਓ, ਦੱਸ ਦਿਓ।
ਦੇਖਤ ਸੁਨਤ ਦੋਹਨ ਦਿਸ਼ ਕੇ ਭਟ।
ਦੇਖ ਰਹੇ ਸੀ ਦੋਹਾਂ ਪਾਸਿਆਂ ਦੇ ਸੂਰਮੇ, ਸਿੱਖ ਵੀ ਵੇਖ ਰਹੇ ਸੀ ਤੇ ਪਹਾੜੀ ਰਾਜਿਆਂ ਦੀ ਸੈਨਾ ਵੀ ਵੇਖ ਰਹੀ ਹੈ ਤੇ ਸੁਣ ਰਹੀ ਹੈ।
ਹਸਹਿ ਪਰਸਪਰ ਪੁਨ ਬਿਸਮਾਏ।
ਸਿੱਖ ਵੀ ਹੱਸ ਪਏ, ਪਹਾੜੀਏ ਵੀ ਹੱਸਣ ਲੱਗ ਪਏ ਤੇ ਸਿੱਖ ਆਪਸ ਦੇ ਵਿੱਚ ਹੱਸਦੇ ਹੋਏ ਬੜੇ ਹੈਰਾਨ ਹੋਣ ਲੱਗੇ
ਅਜਬ ਚਰਿੱਤਰ ਪ੍ਰਭੂ ਕੇ ਲਖੀਅਤ।
ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਿਰੰਕਾਰ ਸਰੂਪ ਸਤਿਗੁਰੂ ਜੀ ਦੇ ਕੌਤਕ ਬੜੇ ਅਚਰਜ ਹੈ। ਵੇਖੋ ਜਿਹਨੂੰ ਲੜਨਾ ਹੀ ਨਹੀਂ ਆਉਂਦਾ, ਕਿਰਪਾਨ ਨਹੀਂ ਫੜਨੀ ਆਉਂਦੀ, ਢਾਲ ਨਹੀਂ ਫੜਨੀ ਆਉਂਦੀ, ਉਹਨੂੰ ਮਹਾਰਾਜ ਜੰਗ ਵਿੱਚ ਭੇਜ ਰਹੇ ਨੇ।
ਜਿਮ ਚਿਰੀਅਨ ਤੇ ਬਾਜ ਤੁਰਾਏ।
ਜਿਵੇਂ ਮਹਾਰਾਜ ਨੇ ਬਚਨ ਕਿਹਾ ਨਾ ਵੀ ਚਿੜੀਆਂ ਤੋਂ ਮੈਂ ਬਾਜ ਤੁੜਾ ਦਿਆਂਗਾ। ਹੁਣ ਭਾਈ ਲਾਲ ਸਿੰਘ ਜਿਹੜਾ ਲਾਲ ਚੰਦ ਹਲਵਾਈ ਹੈ, ਇਹ ਵਿਚਾਰਾ ਚਿੜੀ ਵਰਗਾ ਹੀ ਹੈ, ਨਾ ਲੜਨਾ ਆਉਂਦਾ, ਨਾ ਢਾਲ ਫੜਨੀ ਆਉਂਦੀ, ਨਾ ਕਿਰਪਾਨ ਫੜਨੀ ਆਉਂਦੀ ਹੈ। ਤੇ ਇਹਦੇ ਸਾਹਮਣੇ ਉਹ ਸੂਰਬੀਰ ਜਿਹੜੇ ਆ ਮੈਦਾਨੇ ਜੰਗ ਵਿੱਚ ਪਠਾਣ ਲੜ ਰਹੇ, ਜਿਹੜੇ ਰਾਤ ਦਿਨ ਸ਼ਸਤਰਾਂ ਦਾ ਅਭਿਆਸ ਕਰਦੇ ਸੀ ਤੇ ਬੜੇ ਲੜਾਕੂ ਤੇ ਬੜੇ ਖੂੰਖਾਰ ਸੀਗੇ। ਐਡੇ ਵੱਡੇ ਪਠਾਣ ਲੜਨ ਵਾਸਤੇ ਜਿਹੜੇ ਮੰਨੀ ਆ ਪਠਾਣਾਂ ਦੀ ਕੌਮ, ਗੁਰੂ ਮਹਾਰਾਜ ਸਾਹਿਬ ਦੇ ਅਚਰਜ ਕੌਤਕ ਵੇਖ ਕੇ ਸਾਰੇ ਬੜੇ ਹੈਰਾਨ ਹੋਏ।
ਜਿਮ ਚਿਰੀਅਨ ਤੇ ਬਾਜ ਤੁਰਾਏ।
ਜਿਵੇਂ ਚਿੜੀਆਂ ਕੋਲੋਂ ਬਾਜ ਤੜਾਏ ਸੱਚੇ ਪਾਤਸ਼ਾਹ ਮਹਾਰਾਜ, ਚਿੜੀ ਬਾਜ ਨੂੰ ਥੋੜ੍ਹਾ ਮਾਰ ਸਕਦੀ, ਬਾਜ ਕਿੱਡਾ ਬਲਵਾਨ ਹੁੰਦਾ ਪੰਛੀ। ਪਰ ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ ਕਿ ਮਹਾਰਾਜ ਨੇ ਗਰੀਬਾਂ ਨੂੰ, ਨਿਤਾਣਿਆਂ ਨੂੰ ਇਹ ਬਖਸ਼ਿਸ਼ ਕੀਤੀ। ਜਿਹੜੇ ਚਿੜੀਆਂ ਵਰਗੇ ਕਮਜ਼ੋਰ ਸੀ, ਉਹਨਾਂ ਕੋਲੋਂ ਜਰਵਾਣੇ ਜਿਹੜੇ ਬਾਜਾਂ ਵਰਗੇ ਬੜੇ ਤਾਕਤਵਰ ਸੀ, ਮਹਾਰਾਜ ਨੇ ਮਰਵਾ ਦਿੱਤੇ।
ਸਤਿਗੁਰ ਕਹਿਓ ਸਿਪਰ ਗਹੁ ਬਾਮੇ।
ਮਹਾਰਾਜ ਫਿਰ ਦੱਸਿਆ ਵੀ ਲਾਲ ਚੰਦ ਐਂ ਕਰ ਵੀ ਖੱਬੇ ਹੱਥ ਵਿੱਚ ਢਾਲ ਫੜ ਲੈਣਾ ਕਰ,
ਦਾਏਂ ਬਿਖੈ ਗਹੋ ਸ਼ਮਸ਼ੇਰ।
ਤੇ ਸੱਜੇ ਹੱਥ ਦੇ ਵਿੱਚ ਜਿਹੜੀ ਹੈ ਉਹ ਕਿਰਪਾਨ ਪਕੜ ਲੈ।
ਹੈ ਧਵਾਏ ਸਨਮੁਖ ਹੋਏ ਰਿਪ ਕੇ।
ਮਹਾਰਾਜ ਕਹਿੰਦੇ ਘੋੜਾ ਦੌੜਾ ਕਰਕੇ ਤੇ ਦੁਸ਼ਮਣ ਦੇ ਸਾਹਮਣੇ ਹੋ ਜਾਵੀਂ,
ਰੋਕੋ ਵਾਰ ਜੇ ਕਰੇ ਅਗੇਰ।
ਤੇ ਜੇ ਅੱਗੋਂ ਆ ਕੇ ਵਾਰ ਕੀਤਾ ਨਾ ਤੇ ਪਹਿਲਾਂ ਵਾਰ ਰੋਕਣਾ ਕਰੀਂ। ਇਹ ਮਹਾਰਾਜ ਜੀ ਨੇ ਦੱਸਿਆ, ਜਦੋਂ ਆਪਾਂ ਗੱਤਕਾ ਵੀ ਖੇਡਦੇ ਹਾਂ ਨਾ, ਸ਼ਸਤਰ ਵਿੱਦਿਆ ਸਿੱਖਦੇ ਹਾਂ, ਤੇ ਇਹਦਾ ਪਹਿਲਾ ਗੁਰ ਇਹ ਹੀ ਆ ਵੀ ਵਾਰ ਰੋਕਣਾ ਪਹਿਲੋਂ। ਤੇ ਜਿਹੜਾ ਵਾਰ ਰੋਕਣਾ ਸਮਝ ਲੈਂਦਾ ਨਾ, ਵਾਰ ਰੋਕਣ ਵਿੱਚ ਕਾਮਯਾਬ ਹੋ ਜਾਂਦਾ, ਉਹ ਫਿਰ ਸ਼ਸਤਰ ਵਿੱਦਿਆ ਬਹੁਤ ਆਸਾਨੀ ਨਾਲ ਸਿੱਖ ਜਾਂਦਾ। ਮਹਾਰਾਜ ਕਹਿੰਦੇ ਜੇ ਕੋਈ ਅੱਗੇ ਵੱਧ ਕੇ ਆ ਗਿਆ ਤੇ ਬੜੇ ਧੀਰਜ ਦੇ ਨਾਲ ਵਾਰ ਰੋਕ ਲੈਣਾ ਕਰੀਂ,
ਬਲ ਤੇ ਖੜਗ ਮਾਰ ਨਿਜ ਕਰਤੇ।
ਤੇ ਫਿਰ ਬਲ ਧਾਰ ਕੇ ਆਪਣੇ ਹੱਥ ਵਿੱਚ ਫੜੀ ਹੋਈ ਖੜਗ ਦਾ ਵਾਰ ਛੱਡ ਦੇਵੀਂ।
ਕਰੋ ਫਤਿਹ ਬਨ ਕੈ ਸ਼ਮਸ਼ੇਰ।
ਮਹਾਰਾਜ ਕਹਿੰਦੇ ਸ਼ੇਰ ਦੀ ਤਰ੍ਹਾਂ ਦਲੇਰ ਹੋ ਕਰਕੇ ਤੇ ਜੰਗ ਦੇ ਵਿੱਚ ਫਤਿਹ ਕਰ ਦੇਣਾ ਕਰ।
ਹੁਕਮ ਪਾਏ ਕਰ ਗਹਿ ਸੁਚੇਤ ਭਾ।
ਮਹਾਰਾਜ ਦਾ ਹੁਕਮ ਪਾ ਕਰਕੇ ਸ਼ਸਤਰ ਫੜ ਕੇ ਸਾਵਧਾਨ ਹੋ ਗਏ ਲਾਲ ਚੰਦ ਜੀ।
ਰਣ ਸਨਮੁਖ ਹੋਏ ਚੱਲਿਓ ਦਲੇਰ।
ਬੜੀ ਦਲੇਰੀ ਨਾਲ ਮੈਦਾਨੇ ਜੰਗ ਵਿੱਚ ਸਾਹਮਣੇ ਹੋ ਕਰਕੇ ਤੁਰ ਪਏ।
ਹੁਤੋ ਮੀਰ ਖਾਂ ਨਾਮ ਖਰੋ ਰਣ।
ਮੈਦਾਨੇ ਜੰਗ ਵਿੱਚ ਇੱਕ ਪਠਾਣ ਖਲੋਤਾ, ਉਹਦਾ ਨਾਮ ਹੈ ਮੀਰ ਖਾਂ।
ਤਿਸ ਪਰ ਜਾਏ ਪਰਿਓ ਬਲ ਧਾਰ।
ਬਲ ਧਾਰ ਕੇ ਲਾਲ ਚੰਦ ਜੀ ਉਹਦੇ ਉੱਤੇ ਜਾ ਕਰਕੇ ਟੁੱਟ ਕੇ ਪੈ ਗਏ।
ਤੁਰਕ ਹਰਾਮੀ ਲਵਣ ਖਰੋ ਰਹੋ।
ਤੇ ਉਹਨੂੰ ਲਾਲ ਚੰਦ ਜੀ ਕਹਿੰਦੇ ਉਹ ਤੁਰਕਾ, ਭਾਵੇਂ ਕਿ ਇਹ ਜਿਹੜਾ ਸ਼ਬਦ ਹੈ ਇਹ ਆਪਾਂ ਸਾਰਿਆਂ ਨੂੰ ਧਰਮ ਦੇ ਪਰਥਾਏ ਨਹੀਂ ਵਰਤੀਦਾ, ਪਰ ਉਹਨਾਂ ਨੇ ਗੁਰੂ ਘਰ ਨਾਲ ਧੋਖਾ ਕੀਤਾ। ਇਸ ਕਰਕੇ ਲਾਲ ਚੰਦ ਜੀ ਨੇ ਕਿਹਾ ਉਹ ਤੁਰਕਾ ਨਿਮਕ ਹਰਾਮੀ ਹੈ, ਤੂੰ ਖੜਾ ਰਹਿ ਇੱਥੇ, ਹੁਣ ਗੁਰੂ ਘਰ ਦਾ ਲੂਣ ਖਾ ਕੇ ਤੇ ਗੁਰੂ ਘਰ ਦੇ ਉੱਤੇ ਚੜ੍ਹਾਈ ਕਰਕੇ ਆਏ ਹੋ।
ਗਰਜਿਓ ਕੇਹਰ ਜਿਮ ਲਲਕਾਰ।
ਜਿਵੇਂ ਸ਼ੇਰ ਦਹਾੜਦਾ ਐਵੇਂ ਲਾਲ ਚੰਦ ਜੀ ਸ਼ੇਰ ਦੀ ਤਰ੍ਹਾਂ ਗਰਜ ਉੱਠੇ।
ਉਤ ਭੀਖਨ ਖਾਂ ਦੇਖ ਪੁਕਾਰਿਓ।
ਉਧਰ ਭੀਖਮ ਖਾਨ ਜਿਹੜਾ ਹੈ ਇਹਨਾਂ ਦਾ ਵੱਡਾ ਸੈਨਾਪਤੀ ਹੈ, ਉਹ ਵੇਖ ਕਰਕੇ ਉਹਨੇ ਉੱਚੀ ਲਲਕਾਰਾ ਮਾਰਿਆ।
ਜਾਤ ਅਰੋੜਾ ਬਿਨ ਹਥਿਆਰ।
ਕਹਿੰਦਾ ਇਹ ਤਾਂ ਅਰੋੜਾ ਹੈ ਜਾਤੀ ਦਾ, ਤੇ ਹਥਿਆਰ ਤਾਂ ਇਹਨੇ ਕਦੇ ਫੜੇ ਹੀ ਨਹੀਂ ਹਨ।
ਅਬ ਦੀਨੇ ਇਸ ਖੜਗ ਸਿਪਰ ਗੁਰ।
ਗੁਰੂ ਸਾਹਿਬ ਨੇ ਇਹਨੂੰ ਹੁਣੇ ਹੀ ਦਿੱਤੀ ਹੈ ਢਾਲ ਤੇ ਹੁਣੇ ਹੀ ਫੜਾਈ ਹੈ ਕਿਰਪਾਨ ਹੱਥ ਵਿੱਚ।
ਛੀਨੋਹ ਤੁਰੰਗ ਲੇਹੁ ਇਸ ਮਾਰ।
ਮੀਰ ਖਾਂ ਪਠਾਨ ਨੂੰ ਕਹਿੰਦਾ ਵੀ ਖੋਹ ਲੈ ਇਹਦੇ ਕੋਲੋਂ ਢਾਲ ਤੇ ਕਿਰਪਾਨ, ਤੇ ਇਹਦਾ ਘੋੜਾ ਵੀ ਖੋਹ ਲੈਣਾ ਕਰ।
ਲੇਹੋ ਇਸ ਮਾਰ।
ਤੇ ਇਹਨੂੰ ਮਾਰ ਦੇਣਾ ਕਰ।
ਕਹਾਂ ਲਰਨ ਕੀ ਸਾਰ ਲਖੈ ਇਹ।
ਇਹ ਲੜਨ ਦੀ ਕੀ ਸਾਰ ਜਾਣਦਾ, ਲੜਨ ਦਾ ਇਹਨੂੰ ਯੁੱਧ ਕਰਨ ਦਾ ਕੋਈ ਵੀ ਤਰੀਕਾ ਨਹੀਂ ਪਤਾ।
ਤਕਰੀ ਤੋਲਤ ਨਿਤ ਦ੍ਰਿਸ਼ਟਾਏ।
ਤੇ ਅਸੀਂ ਨਿਤ ਵੇਖਦੇ ਰਹੇ ਹਾਂ, ਮਠਿਆਈਆਂ ਤੱਕੜੀ 'ਚ ਤੋਲ ਤੋਲ ਕੇ ਦੁਕਾਨ ਤੇ ਦਿੰਦਾ ਰਿਹਾ ਏ।
ਦਇਓ ਖੁਦਾਏ ਮਾਰ ਲਿਓ ਆਯੁਧ।
ਤੇ ਮੀਰ ਖਾਂ, ਇਹ ਤੈਨੂੰ ਖੁਦਾ ਨੇ ਮੁਫਤ ਵਿੱਚ ਹੀ ਘੋੜਾ ਦੇ ਦਿੱਤਾ, ਹਥਿਆਰ ਦੇ ਦਿੱਤੇ ਹੈ, ਇਹਨੂੰ ਮਾਰ ਕੇ ਤੇ ਖੋਹ ਲੈਣਾ ਕਰ।
ਸੁਨਤ ਮੀਰ ਖਾਂ ਓਜ ਵਧਾਏ।
ਤੇ ਮੀਰ ਖਾਂ ਸੁਣ ਕਰਕੇ ਉਹਦਾ ਬੜਾ ਹੌਸਲਾ ਵੱਧ ਗਿਆ, ਤੇ ਹੌਸਲਾ ਉਹਦਾ ਵੱਧ ਹੀ ਜਾਂਦਾ ਜਿਹੜਾ ਅੱਗੇ ਵੇਖਦਾ ਵੀ ਕਮਜ਼ੋਰ ਆ, ਮੇਰੇ ਨਾਲ ਲੜਨ ਵਾਲਾ, ਇਹਨੂੰ ਯੁੱਧ ਕਰਨਾ ਨਹੀਂ ਆਉਂਦਾ, ਇਹਨੂੰ ਸ਼ਸਤਰ ਨਹੀਂ ਚਲਾਉਣੇ ਆਉਂਦੇ। ਉਹਦਾ ਬੜਾ ਜ਼ਿਆਦਾ ਜੋਸ਼ ਵੱਧ ਗਿਆ ਤੇ ਬੜਾ ਬਲ ਵਧਾ ਕਰਕੇ ਬੜੇ ਜ਼ੋਰ ਨਾਲ ਅੱਗੇ ਆ ਗਿਆ।
ਨਿਜ ਸ਼ਮਸ਼ੇਰ ਨਿਕਾਸੀ ਤੀਖਨ।
ਤਿੱਖੀ ਉਹਨੇ ਆਪਣੀ ਜਿਹੜੀ ਸ਼ਮਸ਼ੇਰ ਸੀ, ਤਲਵਾਰ ਕੱਢ ਲਈ।
ਤੁਰੰਗ ਧਵਾਏ ਨੇਰ ਕਉ ਪਾਏ।
ਤੇ ਘੋੜੇ ਨੂੰ ਦੜਾ ਕਰਕੇ ਤੇ ਲਾਲ ਚੰਦ ਹਲਵਾਈ ਦੇ ਨੇੜੇ ਆ ਗਿਆ।
ਕਰ ਬਲ ਬਾਹੋ ਹਤੀ ਇਸ ਊਪਰ।
ਤੇ ਬਾਹਾਂ ਦਾ ਬਲ ਕਰਕੇ ਤੇ ਆਪਣੇ ਹੱਥੋਂ ਤਲਵਾਰ ਦਾ ਵਾਰ ਜਿਹੜਾ ਸੀ ਲਾਲ ਚੰਦ ਦੇ ਉੱਤੇ ਛੱਡ ਦਿੱਤਾ।
ਰੁਕਿਓ ਢਾਲ ਕਰੀ ਅਗਵਾਏ।
ਤੇ ਜਿਹੜੀ ਮਹਾਰਾਜ ਢਾਲ ਦਿੱਤੀ ਸੀ, ਦੱਸਿਆ ਸੀ ਨਾ ਸੱਚੇ ਪਾਤਸ਼ਾਹ ਨੇ ਵੀ ਢਾਲ ਅੱਗੇ ਕਰਕੇ ਵਾਰ ਰੋਕੀ, ਤੇ ਇਸ ਤਰ੍ਹਾਂ ਲਾਲ ਚੰਦ ਨੇ ਢਾਲ ਅੱਗੇ ਕਰਕੇ ਵਾਰ ਰੋਕ ਲਿਆ।
ਬਹੁਰ ਸੰਭਾਰ ਰਹਿਓ ਹਿਤ ਮਾਰਨ।
ਤੇ ਬਾਹਰੋਂ ਫਿਰ ਮਾਰਨ ਵਾਸਤੇ ਸੰਭਾਲਣ ਲੱਗਾ। ਫਿਰ ਇਹ ਜਿਹੜਾ ਮੀਰ ਖਾਂ ਸੀ ਦੂਸਰਾ ਵਾਰ ਕਰਨ ਵਾਸਤੇ ਤਿਆਰੀ ਕਰਨ ਲੱਗਾ।
ਇਤ ਉਤ ਤਕਿਹੇ ਹਤਨ ਕੇ ਦਾਏ।
ਇੱਧਰ ਉੱਧਰ ਤੱਕਣ ਲੱਗਾ ਮਾਰਨ ਵਾਸਤੇ ਦਾ।
ਲਾਲ ਚੰਦ ਲਹਿ ਗੁਰ ਬਚ ਬਲ ਕੋ।
ਤੇ ਇੱਧਰ ਭਾਈ ਲਾਲ ਚੰਦ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਚਨਾਂ ਦਾ ਬਲ ਧਾਰ ਕਰਕੇ
ਤੂਰਨ ਕਰਤੇ ਖੜਗ ਚਲਾਏ।
ਬੜੀ ਛੇਤੀ ਨਾਲ ਹੱਥੋਂ ਖੜਗ ਦਾ ਵਾਰ ਚਲਾ ਤਾ। ਉਹਨੂੰ ਹੋਰ ਤਾਂ ਮਹਾਰਾਜ ਨੇ ਜੋ ਦੱਸਿਆ ਸੀ ਉਹ ਹੀ ਚੇਤੇ ਸੀ, ਹੋਰ ਤਾਂ ਕੁਛ ਵੀ ਨਹੀਂ ਸੀ ਚੇਤੇ ਵੀ ਜੰਗ ਐਉਂ ਲੜੀਦੀ ਹੈ, ਇਸ ਤਰ੍ਹਾਂ ਦਬਾਈ ਦਾ ਪਾਸਾ ਚੁਗਿਰਦਾ, ਹੋਰ ਕੋਈ ਵਾਰ ਨਹੀਂ ਰੋਕਣਾ ਆਉਂਦਾ, ਕੋਈ ਉਹਨੂੰ ਵਾਰ ਕਰਨਾ ਨਹੀਂ ਆਉਂਦਾ। ਮਹਾਰਾਜ ਇੱਕ ਹੀ ਦੱਸਿਆ ਸੀ ਵੀ ਆਉਂਦਾ ਵਾਰ ਰੋਕ ਕੇ ਫਿਰ ਉਸੇ ਵੇਲੇ ਵਾਰ ਛੱਡ ਦੇਣਾ, ਫਿਰ ਨਹੀਂ ਉਡੀਕਣਾ। ਤੇ ਉਧਰੋਂ ਜਿਹੜਾ ਉਹ ਪਠਾਣ ਸੀਗਾ ਮੀਰ ਖਾਂ, ਉਹ ਦੂਸਰਾ ਵਾਰ ਕਰਨ ਦਾ ਦਾਅ ਵੇਖ ਹੀ ਰਿਹਾ ਸੀ ਕਿ ਵਾਰ ਰੋਕ ਕਰਕੇ ਭਾਈ ਲਾਲ ਚੰਦ ਸਿੱਖ ਨੇ ਆਪਣੇ ਹੱਥੋਂ ਗੁਰੂ ਸਾਹਿਬ ਦੇ ਬਖਸ਼ੇ ਹੋਈ ਖੜਗ ਦੇ ਨਾਲ, ਕਿਰਪਾਨ ਦੇ ਨਾਲ ਵਾਰ ਜਿਹੜਾ ਸੀ ਛੱਡ ਦਿੱਤਾ ਧੌਣ ਦੇ ਉੱਤੇ।
ਗਰ ਤੇ ਸਿਰ ਤਤਕਾਲ ਉਤਾਰਿਓ।
ਗਲ ਤੋਂ ਸਿਰ ਜਿਹੜਾ ਸੀ ਨਾ ਤਤਕਾਲ ਬੜੀ ਛੇਤੀ ਨਾਲ ਉਤਾਰ ਦਿੱਤਾ, ਲਾਹ ਦਿੱਤਾ।
ਸ਼ਾਖਾ ਤੇ ਫਲ ਮਨੋਂ ਗਿਰਾਏ।
ਜਿਵੇਂ ਪੱਕਾ ਹੋਇਆ ਫਲ ਹਨੇਰੀ ਦੇ ਚੱਲਣ ਨਾਲ ਸ਼ਾਖਾ ਤੋਂ, ਟਾਹਣੀ ਤੋਂ ਡਿੱਗ ਜਾਂਦਾ ਹੈ।
ਪਰਿਓ ਤੁਰੰਗ ਤੇ ਧਰ ਧਰ ਉੱਪਰ।
ਤੇ ਉਹਦਾ ਧੜ ਜਿਹੜਾ ਸੀ ਘੋੜੇ ਤੇ ਕਾਠੀ ਤੋਂ ਥੱਲੇ ਨੂੰ ਡਿੱਗ ਗਿਆ।
ਹੈ ਗੇਰਤ ਹੀ ਗਇਓ ਪਰਾਏ।
ਤੇ ਜਦੋਂ ਡਿੱਗਿਆ ਧੜ ਤੇ ਘੋੜਾ ਉਸੇ ਵੇਲੇ ਹੀ ਭੱਜ ਗਿਆ।
ਗੁਰ ਦਲ ਹਸਿਓ ਅਧਿਕ ਹੀ ਨਾਦਤ।
ਮਹਾਰਾਜ ਦਾ ਜਿਹੜਾ ਦਲ ਸੀ ਨਾ, ਸਿੱਖਾਂ ਦੀ ਫੌਜ ਬਹੁਤ ਹੱਸੀ ਉੱਚੀ ਉੱਚੀ ਤੇ ਬੜੀ ਹੱਸਣ ਦੀ ਆਵਾਜ਼ ਆਈ ਚੁਫੇਰੇ।
ਲਾਜ ਸਿੰਧ ਮਹਿ ਡੂਬ ਪਠਾਨ।
ਜਿਹੜੇ ਪਠਾਣ ਸੀ ਉਹ ਸ਼ਰਮ ਦੇ ਸਮੁੰਦਰ 'ਚ ਹੀ ਡੁੱਬ ਗਏ। ਉਸ ਸਮੇਂ ਬਹੁਤ ਜ਼ਿਆਦਾ ਲੱਜਾ ਆਈ, ਬੜੀ ਸ਼ਰਮ ਆਈ ਪਠਾਣਾਂ ਨੂੰ।
ਤਕਰੀ ਤੋਲਨ ਹਾਰ ਹਾਥ ਤੇ।
ਕਹਿਣ ਲੱਗੇ ਆ ਵੀ ਤੱਕੜੀ ਤੋਲਣ ਵਾਲੇ ਜਿਹੜੇ ਆ ਉਹਨਾਂ ਦੇ ਹੱਥੋਂ
ਮਰਿਓ ਖਾਨ ਬਲਬੀਰ ਮਹਾਨ।
ਐਡੇ ਬਲ ਵਾਲਾ ਯੋਧਾ ਮਹਾਨ ਜਿਹੜਾ ਸੂਰਬੀਰ ਸੀ ਪਠਾਣ, ਉਹ ਮਾਰਿਆ ਗਿਆ।
ਭੀਖਨ ਖਾਨ ਨਿਜਾਬਤ ਖਾਨ ਹੈ।
ਤੇ ਭੀਖਣ ਖਾਨ ਤੇ ਜਿਹੜਾ ਨਜਾਬਤ ਖਾਨ ਹੈ,
ਸਭ ਖਾਨਨ ਸੋ ਕੀਨ ਬਖਾਨ।
ਸਾਰੇ ਪਠਾਣਾਂ ਨੂੰ ਇਉਂ ਕਹਿਣਾ ਕੀਤਾ।
ਕਿਉ ਬਲ ਤਜੋ ਮਰਹੁ ਰਨ ਮਹੀਆ।
ਕਹਿਣ ਲੱਗੇ ਵੀ ਕਿਉਂ ਤੁਸੀਂ ਆਪਣਾ ਬਲ ਛੱਡ ਦਿੱਤਾ ਤੇ ਮੈਦਾਨੇ ਜੰਗ ਵਿੱਚ ਕਿਉਂ ਮਰ ਰਹੇ ਹੋ?
ਸਮੁਖ ਹੇਲ ਘਾਲੋ ਕਮਸਾਨ।
ਤੇ ਸਾਹਮਣੇ ਹੋ ਕਰਕੇ ਘਮਸਾਨ ਦਾ ਯੁੱਧ ਕਰਨਾ ਕਰੋ।
ਕਤ
ਕਿਉਂਕਿ ਉਹ ਸੋਚਦੇ ਸੀਗੇ ਵੀ ਅਸੀਂ ਇਸ ਤਰ੍ਹਾਂ ਹੀ ਬਲ ਆਪਣਾ ਹਾਰ ਰਹੇ ਹਾਂ ਤੇ ਅਣਜਾਣ ਦੇ ਹੱਥੋਂ ਮਾਰੇ ਜਾ ਰਹੇ ਹਾਂ, ਵੀ ਅੱਗੇ ਵੱਧ ਕਰਕੇ ਬੜੀ ਸੂਰਮਤਾਈ ਦੇ ਨਾਲ ਲੜੀਏ, ਪਰ ਇਹ ਨਹੀਂ ਪਤਾ ਵੀ ਅਸੀਂ ਆਪ ਪਾਪ ਧਾਰ ਕੇ ਮਨ ਦੇ ਅੰਦਰ ਤੇ ਗੁਰੂ ਸਾਹਿਬ ਦੇ ਉੱਤੇ ਚੜ੍ਹਾਈ ਕਰਕੇ ਆਏ ਹਾਂ। ਗੁਰੂ ਸਾਹਿਬ ਨੇ ਸਾਡੀ ਐਡੀ ਪ੍ਰਤਪਾਲਣਾ ਕੀਤੀ ਹੈ, ਇੰਨਾ ਸਾਨੂੰ ਸਤਿਗੁਰੂ ਜੀ ਨੇ ਨਿਵਾਜਿਆ, ਨੌਕਰੀ ਦਿੱਤੀ, ਤਨਖਾਹਾਂ ਦਿੱਤੀਆਂ, ਫਿਰ ਅਸੀਂ ਗੁਰੂ ਘਰ ਦੇ ਉੱਤੇ ਚੜ੍ਹਾਈ ਕਰਕੇ ਆਏ ਹਾਂ। ਕਿੱਡੀ ਅਕਿਰਤ ਘਣਤਾ ਸੀਗੀ, ਇਸ ਗੱਲ ਨੂੰ ਨਹੀਂ ਵਿਚਾਰਦੇ। ਤੇ ਮਹਾਰਾਜ ਸਾਹਿਬ ਜੀ ਨੇ ਵੇਖ ਲਓ, ਇੱਕ ਹਲਵਾਈ ਸਿੱਖ ਦੇ ਕੋਲੋਂ ਜਿਹੜਾ ਕੇਵਲ ਲੱਡੂ ਵੱਟਣੇ ਜਾਣਦਾ, ਜਲੇਬੀਆਂ ਬਣਾਉਣੀਆਂ ਜਾਣਦਾ, ਤੱਕੜੀ ਤੋਲਣੀ ਜਾਣਦਾ, ਉਹਦੇ ਹੱਥੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਡਾ ਵੱਡਾ ਸੂਰਬੀਰ ਪਠਾਣ ਜਿਹੜਾ ਸੀ ਉਹ ਮਰਵਾ ਦਿੱਤਾ। ਤੇ ਉਹ ਕਵੀਰਾਜ ਨੇ ਕਿਹਾ ਵੀ ਧੌਣ ਦੇ ਉੱਤੇ ਤਲਵਾਰ ਦਾ, ਸ੍ਰੀ ਸਾਹਿਬ ਦਾ ਵਾਰ ਇਸ ਕਦਰ ਕੀਤਾ ਕਿ ਜਿਵੇਂ ਵਾਯੂ ਦੇ ਨਾਲ, ਹਵਾ ਦੇ ਨਾਲ ਪੱਕਾ ਫਲ ਟਾਹਣੀ ਤੋਂ ਗਿਰ ਜਾਂਦਾ, ਐ ਉਹਦਾ ਸਿਰ ਧੜ ਦੇ ਉੱਤੋਂ ਗਿਰ ਗਿਆ ਜਦੋਂ ਲਾਲ ਚੰਦ ਨੇ ਆਪਣੇ ਹੱਥੋਂ ਸ੍ਰੀ ਸਾਹਿਬ ਦਾ ਵਾਰ ਮਾਰਿਆ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇਸ ਯੁੱਧ ਨੂੰ ਹਰੀ ਚੰਦ ਰਾਜੇ ਨੂੰ ਮਾਰ ਕਰਕੇ ਜਿਵੇਂ ਫਤਿਹ ਕਰਨਗੇ, ਉਹ ਛੋਟਾ ਜਿਹਾ ਪ੍ਰਸੰਗ ਆਪਾਂ ਫਿਰ ਕੱਲ੍ਹ ਨੂੰ ਸਰਵਣ ਕਰਾਂਗੇ। ਤੇ ਐਤਵਾਰ ਨੂੰ ਕੈਂਪ ਦੀ ਜਿਹੜੀ ਉਹ ਸਮਾਪਤੀ ਹੋਵੇਗੀ। ਹੁਣ ਤੁਹਾਡੇ ਗੱਤਕੇ ਦੀ ਕਲਾਸ ਹੋਵੇਗੀ ਤੇ ਅਖੀਰਲਾ ਸਤੋਤਰ ਪੜ੍ਹ ਕੇ ਆਪਾਂ ਸਮਾਪਤੀ ਕਰਦੇ ਹਾਂ। ਆਓ ਦੋ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਈਏ ਜੀ।
ਭੀਖਨ ਖਾਨ ਨਿਜਾਬਤ ਖਾਨਹਿ, ਸਭ ਖਾਨਨ ਸੋ ਕੀਨ ਬਖਾਨ। ਕਿਉ ਬਲ ਤਜੋ ਮਰਹੁ ਰਨ ਮਹੀਆ, ਸਮੁਖ ਹੇਲ ਘਾਲੋ ਕਮਸਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਚੁੱਤ ਹੇ ਪਾਰ ਬ੍ਰਹਮ ਅਬਿਨਾਸੀ ਅਗਨਾਸ, ਹੇ ਪੂਰਨ ਹੇ ਸਰਬ ਮੈਂ ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ
ਟੇਕ।
ਹੇ ਗੋਬਿੰਦ ਹੇ ਗੁਣ ਨਿਧਾਨ ਜਾ ਕੈ ਸਦਾ
ਬਿਬੇਕ।
ਹੇ ਅਪਰੰਪਰ ਹਰ ਹਰੇ ਹਹਿ ਪੀ ਹੋਵਨ
ਹਾਰ।
ਹੇ ਸੰਤਹਿ ਕੈ ਸਦਾ ਸੰਗ ਨੇਦਾਰਾ
ਆਧਾਰ।
ਹੇ ਠਾਕੁਰ ਹਉ ਦਾਸਰੋ ਮੈਂ ਨਿਰਗੁਣ ਗੁਣ ਨਹੀਂ
ਕੋਇ।
ਨਾਨਕ ਦੀਜੈ ਨਾਮ ਦਾਨ ਰਾਖੋ ਹੀਐ
ਪਰੋਏ।
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ
ਦਇਆਲ।
ਏਕ ਅੱਖਰ ਹਰ ਮਨ ਬਸਤ ਨਾਨਕ ਹੋਤ
ਨਿਹਾਲ।
ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ
ਪਾਰ।
ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ
ਹਾਰ।
ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ
ਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।